ਇਹ ਕਦੋਂ ਹੋਇਆ ਲਾਸਟ ਕਿ ਜਦੋਂ ਸਾਰੇ ਜਾਣੇ ਬੈਠੇ ਤੇ ਘਰਦਿਆਂ ਨੇ ਤਾਂ ਇੱਕ ਤੁਹਾਨੂੰ ਤਾਂ ਲਾਡਲਾ ਹੀ ਸਮਝਣਾ, ਠੀਕ ਹੈ, ਤੇ ਘਰ ਦੇ ਬੈਠੇ ਮਨਿੰਦਰ ਚਲ ਉਹ ਵਾਲਾ ਸੁਣਾ ਦੇ ਗਾਣਾ, ਸੁਣਾ ਦੇ ਗਾਣਾ, ਘਰਦੇ ਕਹਿੰਦੇ।
ਹੂੰ ਹਾਂਜੀ ਹਾਂਜੀ ਬਹੁਤ। ਨਹੀਂ ਕਿ ਮੈਂ ਜੱਟ ਦੀ ਜੂਨ ਬੁਰੀ ਬਹੁਤ ਗਾਉਂਦਾ ਹੁੰਦਾ ਸੀ, ਬਹੁਤ ਗਾਉਂਦਾ ਹੁੰਦਾ ਸੀ।
ਅੱਛਾ
ਮੈਨੂੰ ਕਈ ਵਾਰ ਤਾਂ ਰਿਸ਼ਤੇ ਥੱਲੋਂ ਕਹਿੰਦੇ ਸੀ ਆਪਾਂ ਮੁੰਡੇ ਵਾਲੇ ਆ, ਉਹ ਕੋਈ ਚੱਕਵਾਂ ਸੁਣਾ ਦੇ। ਮੈਂ ਗਾ ਰਿਹਾ ਹੁੰਦਾ ਜੱਟ ਦੀ ਜੂਨ ਵਿਆਹ 'ਚ ਜਾ ਕੇ।
ਅੱਛਾ,
ਹੋ ਕਦੇ ਮੋਟਰ ਸੜ ਗਈ, ਕਦੇ ਬੋਰ ਖੜ ਗਿਆ, ਕਦੇ ਪੈਂਦਾ ਸੋਕਾ, ਕਦੇ ਸਭ ਕੁਝ ਹੜ ਗਿਆ। ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਆ ਗਿਆ ਚੜ ਕੇ ਥਾਣਾ। ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਬਹੁਤ ਵੱਡੇ ਗਾਣੇ ਸੀ ਮੈਨੂੰ ਲੱਗਦਾ।
ਕਿਉਂਕਿ ਇੱਕ ਇੱਕ ਮਤਲਬ ਮੈਂ ਇੱਕ ਟਾਈਮ ਤਾਂ ਇਹੋ ਜਿਹਾ ਸੀ।
ਜਦੋਂ ਜਦੋਂ ਆਪਾਂ ਸਾਰੇ ਪੁਰਾਣੇ ਲੋਕ ਗੀਤ ਗਾਉਂਦੇ ਸੀ ਨਾ, ਸਾਰੇ ਆਰਟਿਸਟ, ਕਦੇ ਲੂਣਾ ਤੇ ਮਿਰਜੇ ਦੇ ਗਾਣੇ ਗਾਉਂਦੇ ਸੀ, ਜਾਂ ਆਪਾਂ ਜੱਗੇ ਡਾਕੂ ਦੇ ਗਾਣੇ, ਕਿੰਨੇ ਗਾਣੇ ਸਾਰੇ ਆਰਟਿਸਟ ਗਾਉਂਦੇ ਸੀ ਭਾਜੀ, ਸੇਮ ਗਾਣੇ ਹੁੰਦੇ ਸੀ ਹਨਾ।
ਹਾਂ ਠੀਕ ਹੈ, ਠੀਕ ਹੈ,
ਉਦੋਂ ਬੰਦੇ ਨੇ ਪਿੰਡ ਪਹਿਰਾ ਕੱਢਤਾ,
ਹਾਂ
ਉਹ ਡਿਫਰੈਂਟ ਚੀਜ਼ ਸੀ ਉਹਨਾਂ ਟਾਈਮਾਂ 'ਚ ਵੀ ਯਾਰ ਆਹ ਕੀ ਆ, ਤੇ ਪਹਿਰੇ ਲੱਗਦੇ ਵੀ ਸੀ ਭਾਜੀ।
ਹਾਂ।
ਮਤਲਬ ਉਦੋਂ ਬਾਅਦ 'ਚ ਤਾਂ ਭਾਜੀ ਸਾਰੇ ਗਾਣੇ, ਮਤਲਬ ਆਪਾਂ ਹੁਣ ਕਿਸੇ ਵੀ ਗਾਣੇ ਨੂੰ ਨੈਕਸਟ ਨਹੀਂ ਕਰ ਸਕਦੇ।